ਸੁਣੋ ਕੁੜੀਓ, ਆਪਣੇ ਸਾਰੇ ਸ਼ੌਂਕ ਆਪਣੇ ਮਾਪਿਆਂ ਦੇ ਘਰ ਪੂਰੇ ਕਰ ਲਓ। ਕੋਈ ਵੀ ਸ਼ੌਂਕ ਅਗਲੇ ਘਰ ਨਹੀਂ ਲੈ ਕੇ ਜਾਣਾ। ਨਾਲੇ ਪੇਰੈਂਟਸ ਨੂੰ ਵੀ ਨਾ ਇੱਕ ਬੇਨਤੀ ਹੈ ਕਿ ਆਪਣੀਆਂ ਧੀਆਂ ਦੇ ਸਾਰੇ ਸ਼ੌਂਕ ਆਪਣੇ ਘਰ ਪੁਗਾ ਕੇ ਭੇਜੋ, ਰੱਜੀਆਂ ਪੁੱਜੀਆਂ ਕਰਕੇ ਅਗਲੇ ਘਰ ਭੇਜਿਆ ਕਰੋ। ਕਦੀ ਵੀ ਕਿਸੇ ਪੇਰੈਂਟਸ ਨੂੰ ਨਾ ਇਹ ਗੱਲ ਨਾ ਕਹਿਣਾ ਆਪਣੀ ਧੀਆਂ ਨੂੰ ਕਿ ਇਹ ਕੰਮ ਅਸੀਂ ਨਹੀਂ ਕਰ ਸਕਦੇ, ਇਹ ਆਪਣਾ ਸ਼ੌਂਕ ਆਪਣੇ ਘਰ ਜਾ ਕੇ ਪੂਰਾ ਕਰੀਂ, ਕਿਉਂਕਿ ਧੀਆਂ ਨੂੰ ਅਗਲੇ ਘਰ ਜ਼ਰੂਰੀ ਨਹੀਂ ਹੈ ਹਰ ਕੋਈ ਸ਼ੌਂਕ ਪੂਰੇ ਕਰਵਾਏਗਾ। ਕੋਈ ਵਿਰਲਾ ਹੀ ਹੁੰਦਾ ਜਿਹੜਾ ਹਰ ਕੋਈ ਉਹਦੇ ਸ਼ੌਂਕ ਪੁਗਾ ਲੈਂਦਾ, ਹੈ ਨਾ? ਤੇ ਧੀਆਂ ਨੂੰ ਅਗਲੇ ਘਰ ਜਾ ਕੇ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਸਾਂਭਣੀਆਂ ਪੈ ਜਾਂਦੀਆਂ, ਜਿਹਦੇ ਵਿੱਚ ਉਹ ਆਪਣੇ ਸਾਰੇ ਸ਼ੌਂਕ ਦਬਾ ਦਿੰਦੀਆਂ ਨੇ। ਹਰ ਕਿਸੇ ਦੀ ਕਿਸਮਤ 'ਚ ਨਹੀਂ ਹੁੰਦਾ ਕਿ ਉਹ ਆਪਣੇ ਸਾਰੇ ਸ਼ੌਂਕ ਪੂਰੇ ਕਰ ਲਵੇ। ਤੇ ਇਸ ਕਰਕੇ ਆਪਣੀਆਂ ਧੀਆਂ ਨੂੰ ਰੱਜੀਆਂ ਪੁੱਜੀਆਂ ਕਰਕੇ, ਬਿਲਕੁਲ ਉਹਨਾਂ ਦੇ ਸਾਰੇ ਸ਼ੌਂਕ ਆਪਣੇ ਘਰ 'ਚ ਪੁਗਾ ਕੇ ਤਾਂ ਅਗਲੇ ਘਰ ਭੇਜੋ, ਤਾਂ ਕਿ ਉਹਨਾਂ ਨੂੰ ਕਿਸੇ ਦੇ ਭਰੋਸੇ ਨਾ ਰਹਿਣਾ ਪਏ ਕਿ ਸਾਡਾ ਇਹ ਸ਼ੌਂਕ ਪੂਰਾ ਨਹੀਂ ਹੋਇਆ। ਹਰ ਜ਼ਿੰਦਗੀ ਭਰ ਉਹਨਾਂ ਨੂੰ ਇਹ ਮਲਾਲ ਨਾ ਰਹੇ ਕਿ ਸਾਡਾ ਕੋਈ ਸ਼ੌਂਕ ਪੂਰਾ ਨਹੀਂ ਹੋਇਆ। ਮਾਪਿਆਂ ਨੇ ਕਹਿ ਦਿੱਤਾ ਸੀ ਸਹੁਰੇ ਘਰ ਕਰਿਓ, ਸਹੁਰੇ ਕਹਿੰਦੇ ਮਾਪੇ ਨਹੀਂ ਪੂਰੇ ਕਰਾ ਸਕੇ ਤੁਹਾਡੇ ਸ਼ੌਂਕ, ਇੱਥੇ ਨਹੀਂ ਚੱਲਣਾ ਇਹ ਸਭ ਕੁਝ, ਆਪਣੇ ਘਰ ਤੇ ਇਹ ਨਹੀਂ ਹੁੰਦਾ। ਇਹ ਚੀਜ਼ਾਂ ਨਾ ਸੁਣ ਕੇ ਫਿਰ ਇੱਕ ਧੀ ਸੋਚਦੀ ਹੈ ਕਿ ਨਾ ਇੱਧਰ ਹੋਇਆ ਨਾ ਉੱਧਰ, ਤੇ ਇਸ ਤੋਂ ਅੱਛਾ ਦਬਾ ਦਿਓ ਆਪਣੇ ਸ਼ੌਂਕ। ਤੇ ਇਸ ਲਈ ਆਪਣੀ ਧੀਆਂ ਦੇ ਸਾਰੇ ਸ਼ੌਂਕ ਪੂਰੇ ਕਰਕੇ ਤਾਂ ਅਗਲੇ ਘਰ ਤੋਰੋ, ਰੱਜੀਆਂ ਪੁੱਜੀਆਂ ਕਰਕੇ।